ਦੇਖੋ, ਕਾਰਨ ਤਾਂ ਸਿਰਫ ਤੇ ਸਿਰਫ ਜ਼ਿਆਦਾ ਪਾਣੀ ਆਉਂਦਾ, ਜ਼ਿਆਦਾ ਬਰਸਾਤਾਂ ਹੋਣ ਦਾ। ਉਹ ਜਿਹੜਾ ਸਾਰਾ ਘੁੰਮ ਘੁਮਾ ਕੇ ਪਾਣੀ ਪੰਜਾਬ ਦੇ ਵਿੱਚ ਆ ਜਾਂਦਾ। ਕਾਰਨ ਤਾਂ ਹੈ ਅਸਲ ਦੇ ਵਿੱਚ ਇਹ। ਤੇ ਬਰਸਾਤ ਬਹੁਤ ਜ਼ਿਆਦਾ ਹੋ ਗਈ, ਪਰ ਗਨੀਮਤ ਇਹ ਰਹੀ ਹੈ ਕਿ ਬਰਸਾਤ ਰੁਕ ਰੁਕ ਕੇ ਹੋਈ ਹੈ, ਇੱਕਦਮ ਬਰਸਾਤ ਨਹੀਂ ਹੋਈ। ਤੇ ਬਰਸਾਤਾਂ ਨੇ ਨੁਕਸਾਨ ਕੀਤਾ ਹੈ। ਮੈਂ ਸਾਰੇ ਪੰਜਾਬ ਦੇ ਵਿੱਚ ਘੁੰਮ ਕੇ ਦੇਖਿਆ ਕੱਲ੍ਹ। ਸੋ ਨੁਕਸਾਨ ਹੋਇਆ ਹੈ, ਕਈ ਜਗ੍ਹਾ ਦੇ ਵਿੱਚ ਡਿਸਕਨੈਕਟੀਵਿਟੀ ਹੋ ਗਈ ਹੈ, ਲੋਕ ਪਾਣੀ ਦੇ ਵਿੱਚ ਘਿਰੇ ਬੈਠੇ ਹੈ ਤੇ ਖੇਤ ਪਾਣੀ ਦੇ ਵਿੱਚ ਡੁੱਬੇ ਆ। ਸਾਡੇ ਜਾਣ ਦਾ ਮਤਲਬ ਸਿਰਫ ਤੇ ਸਿਰਫ ਕਿ ਲੋਕਾਂ ਨੂੰ ਇਹ ਅਹਿਸਾਸ ਨਾ ਹੋਵੇ, ਲੋਕਾਂ ਨੂੰ ਕਿਸੇ ਚੀਜ਼ ਦੀ ਕਮੀ ਨਾ ਹੋਵੇ। ਤੇ ਲੋਕਾਂ ਨੇ ਮੇਨ ਰੱਖੀ ਸੀ ਕਿ ਸਾਨੂੰ ਰਾਤ ਦੀ ਲਾਈਟ ਚਾਹੀਦੀ। ਸੋ ਅਸੀਂ ਇਹ ਨਿਸ਼ਚਿਤ ਕੀਤਾ ਹੈ, ਜਿੰਨੇ ਵੀ ਫਲੱਡ ਅਫੈਕਟਡ ਏਰੀਆ ਹੈਗੇ ਨੇ, ਸਾਰਿਆਂ ਦੇ ਵਿੱਚ ਰਾਤ ਨੂੰ ਬਿਜਲੀ ਸਪਲਾਈ ਹੈ ਜਿਹੜੀ, ਉਹ ਦਿੱਤੀ ਜਾ ਰਹੀ ਹੈ। ਕਿਸ਼ਤੀਆਂ ਚੱਲ ਰਹੀਆਂ ਨੇ ਬਕਾਇਦਾ ਤੇ ਬਣਿਆ ਲੰਗਰ ਵੀ ਜਾ ਰਿਹਾ ਹੈ। ਦੇਖੋ, ਕਾਰਨ ਤਾਂ ਸਿਰਫ ਤੇ ਸਿਰਫ ਜ਼ਿਆਦਾ ਪਾਣੀ ਆਉਂਦਾ, ਜ਼ਿਆਦਾ ਬਰਸਾਤਾਂ ਹੋਣ ਦਾ। ਹਿਮਾਚਲ ਦੇ ਵਿੱਚ ਬਹੁਤ ਜ਼ਿਆਦਾ ਬਰਸਾਤਾਂ ਹੋਈਆਂ ਨੇ, ਜੰਮੂ ਕਸ਼ਮੀਰ 'ਚ ਬਰਸਾਤਾਂ ਹੋਈਆਂ ਨੇ, ਉਹ ਜਿਹੜਾ ਸਾਰਾ ਘੁੰਮ ਘੁਮਾ ਕੇ ਪਾਣੀ ਪੰਜਾਬ ਦੇ ਵਿੱਚ ਆ ਜਾਂਦਾ। ਕਾਰਨ ਤਾਂ ਹੈ ਅਸਲ ਦੇ ਵਿੱਚ ਇਹ। ਤੇ ਬਰਸਾਤ ਬਹੁਤ ਜ਼ਿਆਦਾ ਹੋ ਗਈ, ਪਰ ਗਨੀਮਤ ਇਹ ਰਹੀ ਹੈ ਕਿ ਬਰਸਾਤ ਰੁਕ ਰੁਕ ਕੇ ਹੋਈ ਹੈ, ਇੱਕਦਮ ਬਰਸਾਤ ਨਹੀਂ ਹੋਈ। ਤੇ ਬਰਸਾਤਾਂ ਨੇ ਨੁਕਸਾਨ ਕੀਤਾ ਹੈ। ਮੈਂ ਸਾਰੇ ਪੰਜਾਬ ਦੇ ਵਿੱਚ ਘੁੰਮ ਕੇ ਦੇਖਿਆ, ਕੱਲ੍ਹ ਕਪੂਰਥਲਾ ਡਿਸਟ੍ਰਿਕਟ ਦੇਖਿਆ ਸੀ, ਸਵੇਰੇ ਫਿਰੋਜ਼ਪੁਰ ਦੇਖਿਆ ਸੀ, ਹੁਣ ਅਸੀਂ tarn taran ਬੈਠੇ ਹਾਂ। ਸੋ ਨੁਕਸਾਨ ਹੋਇਆ ਹੈ, ਕਈ ਜਗ੍ਹਾ ਦੇ ਵਿੱਚ ਡਿਸਕਨੈਕਟੀਵਿਟੀ ਹੋ ਗਈ ਹੈ, ਲੋਕ ਪਾਣੀ ਦੇ ਵਿੱਚ ਘਿਰੇ ਬੈਠੇ ਹੈ ਤੇ ਖੇਤ ਪਾਣੀ ਦੇ ਵਿੱਚ ਡੁੱਬੇ ਆ। ਸੋ ਸਾਡੇ ਆਉਣ ਦਾ ਮਤਲਬ, ਸਾਡੇ ਸਾਰੇ ਐਮਐਲਏ, ਸਾਡੇ ਸਾਥੀ ਮੰਤਰੀ ਲਾਲਜੀਤ ਭੁੱਲਰ ਜੀ ਬੈਠੇ ਹੈ, ਸਾਰਾ ਸਾਡਾ ਮਤਲਬ ਇਹ ਹੈ ਕਿ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ, ਕਿਉਂਕਿ ਤਕਲੀਫ ਬੜੀ ਹੈ, ਸਾਡੇ ਲੋਕਾਂ ਦੀਆਂ ਜਿਹੜੀਆਂ ਬੜੇ ਪੁੱਤਾਂ ਵਾਂਗੂ ਪਾਲੀਆਂ ਫਸਲਾਂ ਨੇ ਤੇ ਪਾਣੀ 'ਚ ਡੁੱਬੀਆਂ ਹੋਈਆਂ ਨੇ, ਪਰ ਇਹ ਸਭ ਨੂੰ ਪਤਾ ਇਹ ਤੇ ਜ਼ੋਰ ਕੋਈ ਨਹੀਂ ਹੈ, ਬਰਸਾਤ ਦੇ ਉੱਤੇ ਜ਼ੋਰ ਕੋਈ ਨਹੀਂ। ਸਾਡੇ ਜਾਣ ਦਾ ਮਤਲਬ ਸਿਰਫ ਤੇ ਸਿਰਫ ਕਿ ਲੋਕਾਂ ਨੂੰ ਇਹ ਅਹਿਸਾਸ ਨਾ ਹੋਵੇ, ਲੋਕਾਂ ਨੂੰ ਕਿਸੇ ਚੀਜ਼ ਦੀ ਕਮੀ ਨਾ ਹੋਵੇ। ਇਹ ਦੇਖਣ ਦੇ ਲਈ ਸਾਡਾ ਸਾਰਾ ਐਡਮਿਨਿਸਟ੍ਰੇਸ਼ਨ ਜੋ ਹੈ ਪੂਰਾ, ਡਿਪਟੀ ਕਮਿਸ਼ਨਰ ਤੇ ਲੈ ਕੇ ਪਟਵਾਰੀ ਤੱਕ ਸਾਰੇ ਲੱਗੇ ਆ। ਸਾਡੇ ਵਾਟਰ ਸੋਰਸਸ ਡਿਪਾਰਟਮੈਂਟ ਸਾਰਾ ਲੱਗਿਆ, ਪੁਲਿਸ ਡਿਪਾਰਟਮੈਂਟ ਲੱਗਿਆ ਸਾਰਾ, ਮੇਰੇ ਚੀਫ ਇੰਜੀਨੀਅਰ ਬੈਠੇ ਇੱਥੇ ਵਾਟਰ ਸੋਰਸਸ ਦੇ, ਸਾਰੇ ਸਾਡੇ ਐਸਈ ਬੈਠੇ ਆ ਤੇ ਸਾਰੀ ਮੈਡੀਕਲ ਟੀਮਾਂ ਬੈਠੀਆਂ ਨੇ, ਵੈਟਰਨਰੀ ਟੀਮਾਂ ਬੈਠੀਆਂ ਨੇ, ਹਰ ਤਰ੍ਹਾਂ ਦੀ ਜਿਹੜੀ ਸਪਲਾਈ ਉਹ ਦਿੱਤੀ ਜਾ ਰਹੀ ਹੈ। ਤੇ ਅਸੀਂ ਸੈਕਟਰਾਂ ਦੇ ਵਿੱਚ ਵੰਡ ਕੇ ਇਹ ਵੀ ਕੀਤਾ ਹੈ ਕਿ ਜੋ ਅਫੈਕਟਡ ਲੋਕ ਨੇ, ਅਫੈਕਟਡ ਘਰ ਨੇ, ਅਸੀਂ ਉਹਨਾਂ ਦੀਆਂ ਲਿਸਟਾਂ ਬਣਾਈਆਂ ਨੇ ਬਕਾਇਦਾ।
ਉਹਨਾਂ ਨੂੰ ਅਸੀਂ ਆਪਣੇ ਨੰਬਰ ਦਿੱਤੇ ਆ। ਉਹਨਾਂ ਸਾਰਿਆਂ ਦੇ ਨੰਬਰ ਨੇ ਜਿਹੜੇ ਸਾਡੇ ਅਧਿਕਾਰੀਆਂ ਲਵੇ ਨੋਟ ਨੇ। ਕਿਸੇ ਸਮੇਂ ਉਹਨਾਂ ਨੂੰ ਕਿਹਾ ਹੋਇਆ, ਕੋਈ ਜ਼ਰੂਰਤ ਪੈ ਜੇ ਤੇ ਅੱਧੀ ਰਾਤ ਵੀ ਬੁਲਾਉਣਗੇ ਤੇ ਸਾਡੇ ਅਧਿਕਾਰੀ ਉੱਥੇ ਜਾਣਗੇ। ਸੋ ਮਤਲਬ ਇਸ ਸਮੇਂ ਇਹੀ ਸਥਿਤੀ ਬਣ ਸਕਦੀ ਕਿ ਕਿਸੇ ਨੂੰ ਕਿਸੇ ਚੀਜ਼ ਦੀ ਤਕਲੀਫ ਨਾ ਹੋਵੇ, ਉਹਨਾਂ ਨੂੰ ਆਉਣ ਜਾਣ ਦੇ ਸਾਧਨ ਦੀ ਤਕਲੀਫ ਨਾ ਹੋਵੇ। ਤੇ ਲੋਕਾਂ ਨੇ ਮੇਨ ਰੱਖੀ ਸੀ ਕਿ ਸਾਨੂੰ ਰਾਤ ਦੀ ਲਾਈਟ ਚਾਹੀਦੀ। ਸੋ ਅਸੀਂ ਇਹ ਨਿਸ਼ਚਿਤ ਕੀਤਾ ਹੈ, ਜਿੰਨੇ ਵੀ ਫਲੱਡ ਅਫੈਕਟਡ ਏਰੀਆ ਹੈਗੇ ਨੇ, ਸਾਰਿਆਂ ਦੇ ਵਿੱਚ ਰਾਤ ਨੂੰ ਬਿਜਲੀ ਸਪਲਾਈ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ। ਕਿਸ਼ਤੀਆਂ ਚੱਲ ਰਹੀਆਂ ਨੇ ਬਕਾਇਦਾ ਤੇ ਬਣਿਆ ਲੰਗਰ ਵੀ ਜਾ ਰਿਹਾ ਹੈ। ਤੇ ਮੈਂ ਤੇ ਸੁਲਤਾਨਪੁਰ ਲੋਧੀ ਏਰੀਏ 'ਚ ਦੇਖਿਆ, ਸਾਡੇ ਬਾਬਾ ਬਲਵੀਰ ਸਿੰਘ ਸੀਚੇਵਾਲ ਹੋਰੀ, ਹੋਰ ਬਹੁਤ ਸਮਾਜ ਸੇਵੀ ਸੰਸਥਾਵਾਂ ਦਾ ਵੀ ਮੈਂ ਧੰਨਵਾਦ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਉਹ ਵੀ ਵੱਡੇ ਪੱਧਰ ਤੇ ਲੋਕ ਖੁਦ ਬਖੁਦ ਉਹਨਾਂ ਦੀ ਮਦਦ ਕਰਨ ਦੇ ਲਈ ਆਏ ਹੋਏ ਆ। ਮੈਂ ਉਹਨਾਂ ਦਾ ਧੰਨਵਾਦ ਕਰਦਾ। ਪਰ ਸਰਕਾਰ ਨੇ ਆਪਣੇ ਤੌਰ ਤੇ ਪ੍ਰਬੰਧ ਪੂਰੇ ਕੀਤੇ ਹੋਏ ਆ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਰੀ ਖੁਦ ਮੋਨੀਟਰਿੰਗ ਕਰ ਰਹੇ ਨੇ, ਹਰ ਸਮੇਂ ਖਬਰ ਲੈ ਰਹੇ ਨੇ, ਸਾਰਿਆਂ ਨਾਲ ਰਾਬਤਾ ਕਾਇਮ ਹੈ। ਸੋ ਅਸੀਂ ਲੋਕਾਂ ਦੇ ਨਾਲ ਖੜੇ ਆ, ਪਰ ਜੋ ਕੁਦਰਤ ਦਾ ਹੈ ਉਹਨੂੰ ਕੋਈ ਟਾਲਿਆ ਨਹੀਂ ਜਾ ਸਕਦਾ।
ਸਰ, ਪਾਣੀ ਦਾ ਅੱਗੇ ਕਿਸ ਤਰ੍ਹਾਂ ਲੈਵਲ ਘਟਣ ਦੇ ਕਿੰਨੇ?
ਦੇਖੋ, ਜਿਸ ਹਿਸਾਬ ਦੇ ਨਾਲ ਸਾਨੂੰ ਅਨੁਮਾਨ ਦਿੱਤੇ ਆ ਮੌਸਮ ਵਿਭਾਗ ਨੇ, ਤਾਂ ਅੱਗੇ ਹੁਣ 3 ਦਿਨ ਬਰਸਾਤ ਘੱਟ ਹੈ ਬਹੁਤ। ਸੋ ਇਸ ਕਰਕੇ ਪਾਣੀ ਘਟਣ ਦੀ ਉਮੀਦ ਹੈ ਤੇ ਲੱਗਦਾ ਭਗਵਾਨ ਦੀ ਨਜ਼ਰ ਸਿੱਧੀ ਰਹੀ ਤਾਂ ਠੀਕ ਠਾਕ ਹੋਏਗਾ, ਕਿਉਂਕਿ ਅਸੀਂ ਵੀ ਲੋਕਾਂ ਦੀ ਸੇਵਾ ਕਰਨ ਵਾਲੇ ਲੋਕ ਹਾਂ। ਸਾਡੀ ਸਰਕਾਰ ਹੈ ਜਿਹੜੀ, ਸਾਡੀ ਪਾਰਟੀ, ਅਸੀਂ ਤੇ ਲੋਕਾਂ ਦੀ ਸੇਵਾ ਦੇ ਲਈ ਖੜੇ ਹਾਂ ਤੇ ਸਾਡੀ ਸੇਵਾ ਨੂੰ ਭਾਗ ਵੀ ਲੱਗਣਗੇ, ਭਗਵਾਨ ਸਾਡੀ ਸੁਣੇਗਾ ਤੇ ਸਭ ਠੀਕ ਠਾਕ ਰਹੇਗਾ, ਇਸੀ ਸਾਨੂੰ ਉਮੀਦ ਹੈ।
Thank you.